ਇਹ ਇੱਕ ਥੈਲਾ ਇਹਦੇ ਚ ਹੁਣ ਪਾ ਦਈਏ ਉਹਦਾ ਯੂਰੀਏ ਦਾ, ਫਿਰ ਇਹ 400 ਰੁਪਏ ਕੁਇੰਟਲ ਟਾਲ ਪਰ ਜਾਊਗੀ 15 ਦਿਨ ਤੇ।
ਯੂਰੀਏ ਦਾ। ਨਹੀਂ ਗਿਰ ਜਾਣੀ ਕਿਉਂਕਿ ਇੰਨਾ ਫਰਕ ਹੈ।
ਫਿਰ ਰਹਿੰਦੀ ਆ ਕਿਤੇ ਕਣਕ ਦਾ ਖੜੀ ਆ ਤੇ ਕਦੇ ਖੜੀ ਰਹਿ ਜਵੇ ਹੁਣ ਤਾਂ।
ਕਣਕ ਦਾ ਖੜੀ ਰਹਿ।
1 2 3 4 5 6 7 8 9 10 11 12 13 14 15 16 17 18 19 20 21 22 23 24
ਗਿਣੇ ਨਹੀਂ ਹੁੰਦੇ,
24 ਹੈ।
24 ਡੱਕੇ ਇੱਕ ਨੂੰ ਆ।
ਗਿਣ ਨਹੀਂ ਹੁੰਦੇ। ਆ ਦੇਖ
ਆਹ ਦੇਖ, ਆਹ ਦੇਖ, ਆਹ ਦੇਖ, ਆ ਕੱਲਾ ਹੈ ਦੇਖ।
ਆ ਇੱਕ ਡੱਕਾ, ਇੱਕ ਦਾਣਾ ਆ, ਇਹਨੂੰ ਗਿਣੇ ਨਹੀਂ ਸਕਦਾ ਕੋਈ। ਲੈ
ਤੂੰ ਆਹੀ ਦੇਖ ਲੈ ਅੰਕਲ, ਲੈ।
ਆ ਲੈ
ਗਿਣੇ ਨਹੀਂ ਸਕਦਾ ਕੋਈ।
ਲੋ ਬਾਈ, ਲੱਗ ਗਿਆ ਆਪਣਾ ਛਿੱਟਾ ਦੇਣ ਬੰਦਾ। ਇਹ ਕਹਿੰਦਾ ਮੈਂ ਪੂਰੀ ਹਾਂ, ਹਟਦਾ ਨਹੀਂ ਨਾ ਇਹ।
ਹਟਦਾ ਨਹੀਂ। ਦੇਖ ਲੈ ਪੰਜੀਰੀ, ਉਹ ਦੇਖ ਲੈ ਕਿੰਨੀ ਰਲਾ ਕੇ ਲੈ ਗਿਆ ਦਾਬੜੇ ਮੰਗਣਾ ਲੈ। ਇਹ ਬੁੜੀਆਂ ਮੰਗਣਾ ਸਾਰੀਆਂ ਆਈਟਮਾਂ ਪਾਉਂਦਾ ਲੈ।
ਹੂੰ।
ਦੇਖ ਲੈ ਸਾਰੀਆਂ ਆਈਟਮਾਂ ਪਾਉਂਦਾ ਬੁੜੀਆਂ।
ਲਓ ਜੀ ਬਾਈ, ਕਹਿੰਦੇ ਮਹਿਕ ਦੇ ਘਰ ਕੰਨੀ ਨੂੰ ਗੇੜਾ ਮਾਰਨ ਆਏ ਐ।
ਠੰਡ ਬਹੁਤ ਆ ਬਾਈ।
ਠੰਡ ਬਹੁਤ ਹੈ। ਮੀਂਹ ਦਾ ਹੈ ਅਮਨ, ਮੀਂਹ ਨਹੀਂ, ਜਿੰਨਾ ਮੀਂਹ ਪਿਆ ਉਨੀ ਠੰਡ ਹੋਈ ਤਾਂ ਨਹੀਂ ਹੈਗੀ।
ਨਹੀਂ ਬਾਈ, ਮੈਨੂੰ ਪਤਾ ਲੱਗ ਗਿਆ, ਮੈਂ ਬਿਮਾਰ ਹੋ ਗਿਆ।
ਕਾਹਦੇ? ਲਓ ਜੀ ਬਾਈ, ਆਰਗੈਨਿਕ ਕਣਕ ਕੋ ਪਹੁੰਚੇ ਆ। ਇਹ ਭਾਈ ਬੀਜ ਅੰਕਲ ਕਿੰਨਾ ਪਾਇਆ ਜੀ?
ਕਿੰਨਾ ਜੱਗੇ ਬੁੱਗੇ
6 ਕਿਲੋ ਪਾਇਆ ਇਹ ਅੱਧੇ ਕਿੱਲੇ ਦਾ।
6 ਕਿਲੋ ਅੱਧੇ ਕਿੱਲੇ ਦਾ ਹੈ। ਤੇ ਇਹ ਭਾਈ ਉਹ ਸਿਸਟਮ ਹੈ ਵੀ ਧਾਨਾਂ ਮੰਗਣ ਕਹਿੰਦੇ ਬੂਝਾ ਕਰਦੀ ਹੈ।
ਆ ਦੇਖੀ ਬਾਹਰ ਆਉਂਦਾ ਸਾਲਾ ਤੋਰੀ ਫੜੀ ਇਹਨੂੰ।
ਦਿਖਦਾ ਵੀ ਹੈ ਭਾਈ ਸਿਸਟਮ। ਆ ਦੇਖੋ ਅੰਕਲ, ਰੂਹ ਜੀ ਲੱਗਣ ਲੱਗ ਗਈ ਆ ਕੇ।
ਯਾਰ, 10 ਕੁ ਦਿਨ ਹੋ ਗਏ,
ਹਾਂਜੀ।
ਦੋ ਵਾਰ ਤਾਂ ਭਰਤੀ ਇਹ, ਪਹਿਲਾਂ ਅਮਨੇ ਨੇ ਫੇਰ ਇਹਨਾਂ ਨੇ।
4-5 ਦਿਨ ਮੈਂ ਲੜ ਕੇ ਰੋਟੀ ਨਹੀਂ ਖਾਧੀ। ਇੱਕ ਉਹਦੇ ਇਹਦੀ ਮੰਮੀ ਕਹਿੰਦੀ ਵੀ ਚੱਲ ਸਾਲੀ ਨੂੰ ਦੁਬਾਰਾ ਬੀਜ ਦੋ, ਜਿੱਦਣ ਬਾਈ ਦੀ ਬੀਜੇ ਜੀਤੇ ਦੀ।
ਅੱਛਾ।
ਮੈਂ ਕਿਹਾ ਬੀਜ ਦੇ, ਖੇਤ ਖਾਲੀ ਪਿਆ। ਕਹਿੰਦਾ ਤੂੰ ਪਾਪੇ ਕੋਲੇ ਨਾ ਜਾ, ਦੇਖੀ ਜਾਊ ਜਿੱਕਣ ਹੋਊ। ਆ ਸਾਲੀ ਲੈ ਤੇ ਕਿਆ ਹੋ ਗਿਆ।
ਕਿੱਧਰ ਤੇ ਆ ਗਈ
ਤੇ ਬੂਟਾ ਅਮਨੇ ਇੱਕ ਨੂੰ ਪੁਆਇੰਟ ਗਿਣ ਕਿੰਨੇ ਆ?
ਜਗ੍ਹਾ ਕਿਸੇ ਕਿਸੇ ਜਿਹੜਾ ਚੰਗਾ ਬੂਝਾ ਉਹਨੂੰ ਦੇਖ ਲੈ ਲੈ।
ਆ ਅਮਨੇ ਇਹਨੂੰ ਗਿਣ ਲੈ, ਦੇਖੀ। 1 2 3 4 5 6 7 8 9 10 11 12 13 14 15 16 17 18 19 20 21 22 23 24
ਗਿਣੇ ਨਹੀਂ ਹੁੰਦੇ,
24 ਹੈ।
24 ਡੱਕੇ ਇੱਕ ਨੂੰ ਆ।
ਗਿਣ ਨਹੀਂ ਹੁੰਦੇ। ਆ ਦੇਖ
ਆਹ ਦੇਖ, ਆਹ ਦੇਖ, ਆਹ ਦੇਖ, ਆ ਕੱਲਾ ਹੈ ਦੇਖ।
ਆ ਇੱਕ ਡੱਕਾ, ਇੱਕ ਦਾਣਾ ਆ, ਇਹਨੂੰ ਗਿਣੇ ਨਹੀਂ ਸਕਦਾ ਕੋਈ। ਲੈ
ਤੂੰ ਆਹੀ ਦੇਖ ਲੈ ਅੰਕਲ, ਲੈ।
ਆ ਲੈ।
ਗਿਣੇ ਨਹੀਂ ਸਕਦਾ ਕੋਈ। ਹਲੇ ਕਹਿੰਦਾ 5 ਫੁੱਟ ਕੱਦ ਹੋਣਾ ਇਹਦਾ ਅਗਲੇ ਮਹੀਨੇ।
ਹਾਂ, 5 ਫੁੱਟ
ਹਾਂ ਕਹਿੰਦਾ 5 ਫੁੱਟ ਬੱਲ ਆਊਗੀ, ਰੇਹ ਨਾ ਪਾਇਓ ਕਹਿੰਦਾ।
ਹਾਂ
ਕਹਿੰਦਾ 1 ਲੱਖ ਤਾਂ ਵਧਣੀ ਆ, ਹੁਣ ਇਹ ਵੱਧਦੀ ਨਹੀਂ, ਹੁਣ ਫੁੱਟਦੀ ਆ। ਜਦੋਂ ਫੁੱਟਣੇ ਤੇ ਬੰਦ ਹੋ ਗਿਆ ਨਾ, ਆਪਾਂ ਵਧਣੀ ਆ।
ਫੁੱਟ ਦੇ
ਆ ਤਾਂ ਅਮਨ ਹੁਣ ਅਸੀਂ ਫੜ ਲੈਣੇ ਕਿਸੇ ਨੇ ਮਹਿਰ ਜੱਗੇ ਨੇ।
ਆਹ ਫੜ ਲੈਣੇ।
ਜਿਹੜੇ ਆ ਉੱਚੇ ਨੀਵੇਂ ਜਿਹੇ ਆ,
ਹਾਂ ਹਾਂ, ਇਹ ਮਸ਼ੀਨ ਨੇ ਵੱਢਿਆ ਪਤਾ ਨਾ ਬੀਜ, ਫਿਰ ਉਹਦੇ ਚ ਕਰਕੇ ਬੀਜ ਮਿਕਸ ਤਾ।
ਹਾਂ
ਇਹ ਕੱਢਣੇ ਪੈਣੇ ਆ।
ਹਾਂ ਪਰ ਕਹਿੰਦਾ ਵੀ ਕੁਛ ਨਹੀਂ ਜੇ ਸਾਲੀ ਬੱਲ ਆ ਵੀ ਗਈ।
ਬਾਕੀ ਉਦਾਂ ਬਾਈ ਚਲੋ ਐਤਕੀ ਤਜਰਬਾ ਹੀ ਹੈ
ਉਹ ਜੱਗੇ ਨਵੇਂ ਸਿਰੇ ਕੰਮ। ਹਾਂ
ਤਜਰਬਾ
ਕਿ ਨਹੀਂ? ਭਰ ਗਿਆ ਖੇਤ,
ਸਰੋਂ ਦੇਖ ਲਾ, ਧੂੜ ਕੱਢੀ ਪਈ ਆ, ਪੈਰ ਧਰਨ ਜਗ੍ਹਾ ਨਹੀਂ।
ਸਰੋਂ ਨੇ ਫੁੱਲ ਵੀ ਆ ਕੇ ਦੇਖ ਲੈ। ਹੈ ਕਿੰਨਾ ਬੀਜ ਪਾਇਆ ਤਾ?
ਚੱਲ ਉਧਰ ਨੂੰ ਦਿਖਾ, ਉਧਰ ਨੂੰ ਚੱਲ, ਉਧਰ ਨੂੰ, ਉਧਰ ਨੂੰ।
400 ਗ੍ਰਾਮ
400 ਗ੍ਰਾਮ ਬੀਜ ਨੇ ਹਨੇਰੀ ਠਾਲਤੀ
ਉਹ ਜ਼ਿਆਦਾ ਪੈ ਗਿਆ,
ਤਾਂ ਉਧਰ ਆਪਾਂ ਐ ਕਹਿੰਦੇ ਤੇ ਵੀ ਜੱਗੇ ਨੇ ਕੀਲਾ ਹੀ ਖਰਾਬ ਕਰਤਾ।
ਵੀ ਘੱਟ ਬੀਜ ਹੈ।
ਹਾਂ
ਬਸ ਸਹੀ ਗੱਲ ਹੈ ਬਾਈ, ਜਿਹੜੀ ਕੁਆਲਿਟੀ ਹੈਗੀ ਆ ਤਾਂ ਹੈਗੀ ਆ।
ਆਦਾ ਪਾਣੀ ਨੇ ਦੱਬ ਲਈ। ਇਹ ਉੱਥੇ ਦੇ ਉਰੇ ਪਾਣੀ ਨਹੀਂ ਚੜਿਆ ਹੈਗਾ, ਇੱਥੇ ਤੱਗੀ ਇਹਨੇ ਤਿੰਨ ਵਾਰ ਭਰਤੀ ਯਾਰ ਲਾਗ ਦੇ ਗੁਆਂਢੀਆਂ ਨੇ।
ਕਣਕ ਅੱਛਾ ਦੂਰਾ ਤੀਰਾ ਪਾਣੀ ਲੱਗ ਲਿਆ, ਉਹਦੇ ਕਰਕੇ ਚੱਕਰ ਪੈ ਗਿਆ। ਲੈ ਇੱਥੇ ਜੇ ਰੌਣਕ ਦਿਖਦੀ ਵੀ ਹੈ।
ਕਣਕ ਹੁਣ ਇਹ ਵੱਡੇ ਤੇ ਪਤਾ ਲੱਗੂ ਕਿਆ ਕਹਿੰਦੀ ਹੈ।
ਆ ਦੇ
ਕਿੰਨੇ ਰੁਪਏ ਕਿਲੋ ਮਿਲਦਾ ਉਹਦਾ ਬੀਜ ਇਹ?
250।
250 ਰੁਪਏ ਕਿਲੋ।
250 ਰੁਪਏ ਕਿਲੋ। ਆ ਦੇ ਇੱਥੇ ਦੇ।
ਇੱਥੇ ਦੇਖ ਆਉਨੇ ਓਏ। ਆਹ ਤਾਂ ਦੂਏ ਖੇਤ ਮੰਗਣੇ ਭਰ ਗਏ ਆਪਣੇ।
ਆਹ ਤਾਂ ਦੂਏ ਮੰਗਣੇ ਭਰ ਗਿਆ ਫਿਰ।
ਚੱਲ ਆ ਮਨੇਰੀ ਕਣਕ, ਸੱਤੇ ਦੀ ਕਣਕ ਵਧੀਆ ਹੋ ਗਈ ਇੱਧਰ।
ਕੱਖ ਦਾ ਦੇਖ ਲੈ।
ਕੱਖ ਪਿਆ, ਸਪਰੇਅ ਨਹੀਂ ਨਾ ਹੋਈ ਜੇ ਕਿਤੇ ਮੋਮੋ ਜੀ ਜਾਂ ਉਹ ਫਕੀਰਾ ਹੋ ਜਾਂਦੀ। ਦੇਖੇ ਹਾਂ ਮੰਡੀ ਚ ਕਿੰਨਾ ਗੁੱਲੀ ਡੰਡਾ ਹੋਇਆ ਫਾਇਦਾ
ਆ ਵੀ ਨਹੀਂ ਤਾਗਾ ਵੀ ਨਹੀਂ ਚ।
ਸਾਡੇ ਤਾਂ ਇੱਕ ਦੇਖਣ ਨੂੰ ਵੀ ਡੱਕਾ ਨਹੀਂ।
ਉਰੇ ਵੀ ਲਾਏ ਤੇ ਦੋ ਪੰਪ ਕੱਲੀ ਵਕੀਰਾ ਦੇ।
ਨਾ ਅੰਕਲ ਹੈਗਾ ਸਪਰੇਅ ਦਾ ਫਰਕ।
ਬਹੁਤ ਫਰਕ ਆ ਭਾਈ, ਨਜ਼ਾਰਾ ਹੈ।
ਇੱਕ ਹੋਰ ਦੇਖ ਲਾ, ਉਰੇ ਕਰੀ ਆ ਕੱਲੀ ਵਕੀਰਾ, ਨਾਲ ਸਟੰਪ ਨਹੀਂ ਪਾਈ।
ਹਾਂ। ਹਾਂ। ਹਾਂ।
ਉਰੇ ਆ ਚੌੜਾ ਪੱਤਾ ਜੰਮਿਆ ਆ।
ਹਾਂ।
ਹੁਣ ਇਹਦੇ 240 ਕਰੂੰਗੇ, ਪਰ ਜਿੱਥੇ ਉਹ ਪਾਈ ਆ ਨਾਲ ਸਟੰਪ, ਇੰਜਣ 'ਤੇ ਸਾਡੇ ਇੰਨੀ ਖੰਡੀ ਹੁੰਦੀ ਸੀ ਕਿ ਪੱਤਾ ਵੀ ਨਹੀਂ ਹੈ ਕੁਝ ਵੀ ਨਹੀਂ।
ਹਾਂ। ਕੁਛ ਵੀ ਨਹੀਂ ਹੈਗਾ, ਜਾਂ ਮਿੱਟੀ ਜਾਂ ਕਣਕ।
ਵਾਹ ਸਾਫ।
ਉਹ ਰਾਮ ਸਿੰਘ ਵਾਲੀ ਮੋਟਰ ਪਰ ਕਣਕ ਸਾਡੇ 10 15 ਕੁਇੰਟਲ ਘਟ ਗਈ 4 ਕਿੱਲਿਆਂ ਚੋਂ।
ਗੁੱਲੀ ਡੰਡੇ ਕਰਕੇ ਸਪਰੇਅ।
ਉੱਲੀ ਡੰਡਾ ਹੀ ਦਾ ਪੱਧਰ ਤੇ ਦੇਖੀ ਜਾਂ ਵੱਡੀ ਆ ਇੱਕ ਹੀ ਦੇ ਸਾਫ ਹੈ। ਮੈਂ ਕਹਿੰਦਾ ਵੀ ਸਾਲੀ ਗੱਲੇ ਕੁਛ ਨਹੀਂ ਹੈਗੀ,
ਸਪਰੇਅ ਮੈਂ ਕਹਿੰਦਾ ਕਰਨੀ ਚਾਹੀਦੀ ਇੱਕ ਵਧੀਆ। ਨਾਲੇ ਜੇ ਹੁਣ ਕਰੀਏ, ਹੁਣ ਸਪਰੇਅ ਨੇ ਧੁੱਪ ਤੇ ਬਗੈਰ ਕੰਮ ਨਹੀਂ ਕਰਨਾ।
ਕੁਛ ਨਹੀਂ, ਹੁਣ ਨਹੀਂ ਕੰਮ ਹੋਏ ਕਰਦਾ ਹੁੰਦਾ ਹੈਗਾ।
ਇੱਕ ਬਾਈ ਜਿਹੜਾ ਖੜੀ ਹੋਈ ਵੀ ਚੀਜ਼ ਮਾਰਨੀ ਆ ਔਖੀ ਹੈ, ਜੰਮਦੀ ਮਰ ਜਾਂਦੀ।
ਕਣਕ ਦੇਖ ਤੂੰ, ਮੈਂ ਸਰਕਾਟ ਕਿਤੇ ਕਿਤੇ ਬੀਜ।
ਉਰੇ ਪਾਣੀ ਨਹੀਂ ਚੜਿਆ, ਜੇ ਨਾ ਕਿਤੇ ਪਾਣੀ ਲੱਗਦਾ ਪਾਣੀ ਨੇ ਫੜ ਲਈ ਥੋੜੀ।
ਹਾਂ, ਜਗੇ ਜੇ ਕਿਤੇ ਉਰੇ ਉਹ ਪੈ ਜਾਂਦਾ ਨਾ ਸਟੰਪ, ਨਜ਼ਾਰਾ ਆ ਜਾਣਾ ਤਾਂ।
ਹਾਂ,
ਤਾਂ ਹੁਣ 240 ਕਰੂੰਗੇ।
240 ਚੱਕ ਦੂੰਗੀ।
ਉਹ ਲਾ ਉਧਰ ਸੌਂ ਗਿਆ ਰੱਖਾ ਸਾਰੇ।
ਵਾਹ ਜੀ ਵਾਹ।
ਆਹੀ ਚੀਜ਼ ਸਰੋਂ ਨੂੰ ਆ।
ਆਹ ਦੇ ਲੈ ਕਿੰਨਾ ਕੁ ਬੀਜ ਮੈਂ ਮੋੜ ਕੇ ਲੈ ਗਿਆ।
ਆਹ ਦੇਖ ਇੱਕ ਬੂਟਾ ਆਹ।
ਦੇਖ
ਹਾਂ।
ਆ ਦੇ ਇਹ ਆ ਦੇ ਆ ਇੱਕ ਬੂਟਾ, ਇਹਦੇ ਪਤਾ ਹੀ ਨੀ ਲੱਗਦਾ ਕਿੰਨੇ ਕੁ ਟੂਸੇ
ਹਾਂ।
ਲੈ ਦੱਸ,
ਆ, ਫੁੱਲ ਆ ਰਹੇ ਗੁੱਛੇ ਹੀ ਲੈ।
ਬੱਲਾ ਬੱਲਾ।
ਹਲੇ ਤੋੜ ਲੇਗਾ ਕੋਈ ਸਾਗ ਲਾਗ ਲਾਗ।
ਆ ਤੋੜ ਲੈ ਗਿਆ ਲੱਗਦਾ ਕੋਈ।
ਹਾਲੇ ਅੰਕਲ ਆਪਾਂ ਲਾਲਚ ਕਰਦੇ ਬੀਜ ਘੱਟ ਹੈ, ਇਹਦਾ ਬਾਰਵਾਂ ਜੰਮੇ ਤੇ ਪਤਾ ਲੱਗਿਆ।
ਇੰਨਾ ਕੇ ਪਾਇਆ ਮੈਂ, ਉਹ ਵੀ ਇਹ ਗਾਲਾਂ ਕੱਢੀ ਗਿਆ, ਮੈਂ ਮੋੜ ਲੈ ਗਿਆ।
ਉਹ 200 ਗ੍ਰਾਮ ਵੀ ਚਾਹੀਦਾ ਦਾ, 200 ਗ੍ਰਾਮ ਵੀ ਚਾਹੀਦਾ ਦਾ, 400
ਹਾਂ।
ਹਾਂ,
ਆਪਾਂ ਬਰਸੀਨ ਬਣ ਗਈ।
ਨਹੀਂ ਹੁਣ ਗਾਹ ਨੂੰ ਪਤਾ ਲੱਗ ਗਿਆ।
ਉਹ ਘੱਟ ਪਾਏ ਕਰਨਾ।
ਕੋਈ ਰੇ ਨਹੀਂ, ਕੋਈ ਕੁਛ ਨਹੀਂ, ਬਹੁਤਾ ਖਰਚਾ ਨਹੀਂ ਕਰਿਆ।
ਚੀਜ਼ ਹੈ। 869 ਵੀ ਦੇਖਣੀ ਹੈ।
ਉਹ 869।
ਹਾਂ, ਤੁਹਾਨੂੰ ਦਾ ਕਿਆ ਦੇਖਣਾ, ਜਵੀ ਬਣਾਤੀ ਇਹਨੇ। ਉਹ ਤਾਂ ਅਗਲਾ ਕਹਿੰਦਾ ਜਵੀ ਬੀਜੀ ਵੀ ਆ।
869 ਵੀ ਚੰਗਾ ਬੀਜ ਹੈ।
ਕਿਆ ਚੀਜ਼
ਦੋ ਥਾਲੇ ਦੇ ਪਾਏ ਆ।
ਯੂਰੀਆ
ਆ ਪੱਲਾ ਇਹਦਾ
ਹਾਂ ਨਾ ਹੁਣ ਨਹੀਂ ਪਾਉਣਾ, ਹੁਣ ਖੜ ਜਾਵੇ ਥੋੜਾ।
ਇੱਕ ਹੋਰ ਪੈਣਾ।
ਇੰਨਾ ਥੋੜਾ ਖੜ ਜਵੇ ਯਾਰ।
ਸਲਫਰ ਪਾਤੀ ਦੀ ਨਾਲ
ਤੇ ਜਗ੍ਹਾ ਫੇ ਜ਼ਿਆਦਾ ਗਿਰ ਜਾਂਦੀ ਹੈ।
ਉਹ ਗੇਨਾ ਕੇ ਫੇਰ ਤਾਂ ਉਹਦੇ ਜੋਗੀ ਹੋ ਗਈ ਇਹ, ਚਾਲ ਜੋਗੀ।
ਫੇਰ ਕੀ ਫਾਇਦਾ ਜੇ ਗਿਰਿਆ ਹੋਵੇ।
ਹਾਂ।
ਲੈ ਕਣਕ ਦੇਖ ਤੂੰ,
ਆਏ ਹੋਏ
ਆਹ ਦੇਖੋ ਬਾਈ 800।
ਇੱਧਰ ਦੇਖ,
1 ਤਰੀਕ ਨੂੰ ਬੀਜੀ ਤੀ, 1 ਜਨਵਰੀ ਨੂੰ 2 ਮਹੀਨੇ ਦੀ ਹੋ ਜਾਣੀ।
ਲੈ ਇਹਦਾ ਖੇਤ ਖਾਲੀ ਦਿਖਦਾ ਹੀ ਨਹੀਂ ਕਿਸੇ ਪਾਸੇ ਨੂੰ।
ਦੇਖ ਲੈ। ਨਾਲੇ ਬਹਿਣਾ ਇੰਨਾ ਖਾ ਗਈਆਂ ਉਰੇ ਹੱਦ ਤੇ ਵੱਧ।
ਜਗੇ ਬਸ ਦੋ ਦੋ ਥੈਲੇ ਕੇ ਸਰਜੂ
ਦੋ ਥੈਲੇ ਪਾਏ, ਹੁਣ ਨਹੀਂ ਪਾਉਣਾ, ਗਿਰ ਜੂਗੀ।
ਅਸੀਂ ਪਾ ਦਈਏ।
ਜੱਗੇ ਇਹਦੇ ਚ 2.25 ਥੈਲੇ ਡਾਏ ਦੇ ਕਿਰ ਗਏ।
ਹਾਂ, ਡਾਏ ਦਾ ਫਰਕ,
ਡਾਇਆ ਜ਼ਿਆਦਾ ਪਾਤਾ।
2.25 ਕਿੱਲੇ ਥੈਲੇ ਡਾਏ ਦੇ ਵਿੱਚ ਉਹ ਜਿਹੜੀ ਦੋ ਥੈਲੀਆਂ ਸਲਫਰ ਦੀਆਂ ਦਾਣੇ
ਦੋ ਥੈਲੀਆਂ ਸਲਫਰ ਦੀਆਂ,
ਉਹ ਚੀਜ਼ ਦਾ ਵੀ
ਵਾਲੀਆਂ,
ਦੋ ਥੈਲੇ ਯੂਰੀਏ ਦੇ 2.5।
ਫਰਕ ਹੈ ਫਿਰ।
ਦੋ ਥੈਲੇ ਢਾਈ ਯੂਰੀਏ ਦੇ ਪੈ ਗਏ।
ਹੁਣ ਨਹੀਂ ਕੁਛ ਪਾਉਣਾ, ਹੁਣ ਛੱਡਤੀ।
ਛੱਡਤੀ।
ਬੱਲ ਪਰ ਛੱਡਤੀ ਹੁਣ।
ਆ ਦੇਖ, ਆ ਸਪਰੇਅ ਕਰਤੀ ਨਾ ਜਿਹੜੀ ਆਹ ਹੁਣ, ਉਹ ਦੇਖ ਖਤਮ।
ਜੱਗੇ ਐਰਮਾ ਵੀ ਨਹੀਂ ਪਈ ਉਹ।
ਹਾਂ, ਇਹ ਚ ਹੁਣ 240 ਕਰਾਈ ਆ ਤਾਂ ਚੌੜਾ ਪੱਤਾ ਮਰਿਆ। ਸਟੰਪ ਚੌੜਾ ਪੱਤਾ ਰੋਕਦੀ ਆ, ਅਵਕੀਰਾ ਕੱਲਾ ਗੁੱਲੀ ਡੰਡਾ ਹੀ ਰੋਕਦੀ ਆ।
ਉਹ ਚਾਹੀਦੀ ਹੈ, ਤਾਂ ਹੀ ਤਾਂ ਕਹਿੰਦੇ ਆ।
ਉਹ ਚਾਹੀਦੀ ਆ ਨਾਲ ਸੈੱਟ ਪੂਰਾ ਚਾਹੀਦਾ।
ਉਹ ਉਹਦੇ ਬਿਨਾਂ ਤਾਂ ਹੋਰ ਫਾਇਦਾ ਹੀ ਨਹੀਂ। ਉਦਣ ਪੈਸੇ ਤਾਂ ਲਾ ਕੇ ਆ ਗਿਆ, ਮੈਂ ਇਹਨੂੰ ਕਿਹਾ ਵੀ ਤੂੰ ਗਾਇ ਲਿਆਉਣਾ ਤਾਂ ਉਹ
ਉਹ ਉਹੀ ਤਾਂ ਗਲਤੀ ਹੋ ਗਈ ਆਪਾਂ ਤੇ ਉਸ ਤਾਂ।
ਯਾਰ ਭੇਤ ਨਹੀਂ ਤਾਂ ਪਹਿਲੀ ਵਾਰ ਕਰੀ ਦੀ।
ਹੁਣ ਲੱਗ ਗਿਆ ਪਤਾ ਕਾਹਨੂੰ।
ਸਾਹਮਣੇ ਉਹ ਹਮਨੇ ਆ
ਪੂਰਾ ਸੈੱਟ ਕਰੇ।
ਹੂੰ
ਦੁਬਾਰਾ ਕਰਿਆ ਤੇ ਕੁਝ ਵੀ ਨਹੀਂ ਛੱਡਿਆ। ਜੇ ਕਿਤੇ ਗੈਲੇ ਹੁੰਦਾ ਜੰਮਦਾ ਹੀ ਨਹੀਂ ਕੁਝ ਵੀ।
ਹੂੰ
ਹੁਣ 240 ਕਰੀ ਆ।
ਨਾ ਜੱਗੇ, ਜਿੱਕਣਾ ਐਡਾ ਬੜਾ ਮਾਰਨਾ ਏ, ਮਾੜੀ ਜੀ ਕਣਕ ਨੂੰ ਵੀ ਤਾਂ ਫੜਦੀ ਉਹ ਦਵਾਈ ਉਹ
ਹਾਂ ਹਾਂ
ਭਰਦੀ ਆ ਸਰ, ਉਹਨੇ ਬਲੀ ਬਲੀ ਕਰੀ ਮਾੜੀ ਜਿਹੀ।
ਕਿ ਨਹੀਂ?
ਜਾਣੀ ਪਹਿਲੀ ਸੈੱਟ ਹੀ ਕਰੋ ਆਪਣਾ ਬਾਈ, ਪਹਿਲੀ ਲਿਆਓ ਕਜੀਰੀ ਵੜਦੇ ਫਿਰ।
ਭੁੱਲੋ ਨਾ ਬਾਈ, ਆਪਣਾ ਇੱਕ ਵਾਰੇ ਫਾਹਾ ਜਿਹਾ ਵੜ ਦੋ, ਉਹਦਾ ਪੈਸੇ 1500 ਰੁਪਏ ਕੁਝ ਵੀ ਨਹੀਂ ਹੁੰਦਾ।
ਜੇ ਇੱਕ ਥੈਲਾ ਇਹਦੇ ਚ ਹੁਣ ਪਾ ਦਈਏ ਉਹਦਾ ਯੂਰੀਏ ਦਾ, ਫਿਰ ਇਹ 400 ਰੁਪਏ ਕੁਇੰਟਲ ਟਾਲ ਪਰ ਜਾਊਗੀ 15 ਦਿਨ ਤੇ।
ਯੂਰੀਏ ਦਾ ਨਿੱਗਰ ਜਾਣੀ।
ਫਿਰ ਰਹਿੰਦੀ ਆ ਕਿਤੇ ਕਣਕ ਦਾ ਖੜੀ ਆ ਕਿਤੇ
ਤੇ ਇੰਨਾ ਫਰਕ ਹੈ।
ਕਣਕ ਤਾਂ ਖੜੀ ਨਾ
ਬੇਕਦਾ ਖੜੀ ਰਹਿ ਜਵੇ ਹੁਣ ਤਾਂ।
ਮੰਡ 'ਚ ਵੀ ਇਹੋ ਜਿਹੀ ਹੋ ਗਈ।
ਸਾਰੇ ਸਾਡੀ ਤਾਂ ਸਾਰੇ ਕਣਕ ਹੀ ਖੜੀ ਆ।
ਮੈਂ ਤਾਂ ਹਾਈ ਤੇ ਹੈਰਾਨ ਆ ਕਿੰਨਾ ਕੁ ਬੀਜੀ ਪਏ ਆ।
ਆਹ ਦੇਖ ਲੈ ਤੂੰ, ਮੈਨੂੰ ਕਹਿੰਦਾ ਡੈਡੀ ਤਾਂ ਜ਼ਿਆਦਾ ਪਾ ਦੇਣ ਰੱਖਿਆ ਵਾ ਉੱਥੇ ਇੰਨਾ ਪਿਆ ਮੈਂ ਵਿੱਚ।
ਜੱਗੇ ਜੇ ਮੈਂ ਕਹਿੰਦਾ ਇਹ ਥੋੜਾ ਜਿਹਾ ਵੱਧ ਪਾ ਦੇਵੇ ਦੂਏ ਦੇ ਹਿਸਾਬ ਨਾਲ ਲੋਟ ਹੀ ਨਹੀਂ ਆਉਣੀ।
ਹੁਣ ਵੀ ਲੋਟ ਨਹੀਂ ਆਉਣੀ ਹਲੇ ਵੀ ਜ਼ਿਆਦਾ।
ਆਹ ਦੇਖ ਦੇਖੀਆਂ ਮੈਨੇ ਆਹ ਲਾ ਬੂਟਾ ਕਿਤੇ ਉਹ ਕਣਕ ਵਾਲਾ ਹੀ ਹਾਲ ਇਹਦਾ।
ਇਹ ਹੁਣ ਕਿਆ ਕਰੂੰਗਾ? ਸਹੀ ਗੱਲ ਹੈ ਭਾਈ, ਇਹ ਲੈਰੀ ਲੈਰੀ ਕਰਕੇ ਸਾਗ ਵਾਲੇ ਵੀ ਮਾਰ ਮਾਰਦੇ ਨੇ ਪਰ।
ਕੁਛ ਨਹੀਂ ਵਿਗੜਨਾ ਫਿਰ ਵੀ।
ਨਿਗਾਹ ਰੱਖਣੀ ਪੈਂਦੀ ਹੈ, ਚੱਲ ਲੈ ਗਏ ਕੋਈ ਗੱਲ ਨਹੀਂ।
ਨਿਗਾਹ ਵੀ ਰੱਖਣੀ ਪੈਂਦੀ ਅੰਕਲ, ਜੇ ਜ਼ਿਆਦਾ ਟੁੱਟੇ ਫੇਰ ਕੰਮ ਵੀ ਖਰਾਬ ਹੈ।
ਆ ਫੜ ਯਾਰ, ਕੋਈ ਮੀਂਹ ਪੈਂਦੇ ਜੇ ਲੈ ਗਿਆ। ਆਹ ਦੇਖ
ਨਾਰੇ ਸਾਗ ਵਾਲੇ ਮੋਰਚਾ ਫਤਿਹ ਕਰ ਜਾਂਦੇ ਆ।
ਸਾਈਡ ਪਈ ਵੀ ਆ।
ਹੈਂ
ਹਾਂ, ਸਾਈਡ ਸਾਈਡ ਬਸ। ਇੱਧਰ ਤੇ ਆਈਆਂ ਜਨਾਨੀਆਂ ਵੈਸੇ ਉਹਨਾਂ ਦੀ ਗਲਤੀ
ਆਉਣੇ ਤੂੰ ਵੀ ਖਾ ਕੇ ਦੇਖ ਲੈ ਗੰਦਲ ਜੀ ਇੱਕ।
ਹੈ ਜੀ, ਉਹਨਾਂ ਦੀ ਗਲਤੀ ਜੇ ਤਾਂ ਹੋਵੇ ਬਰਸੀਨ ਤੋਂ ਕਰ ਦਿੰਦੇ।
ਹਾਂਜੀ ਹਾਂ ਗਲਤੀ ਹਾਂ, ਸਰੋਂ ਦਾ ਕੰਮ ਖਰਾਬ ਹੈ,
ਹੁਣ ਅਸੀਂ ਉੱਥੇ ਕਿਸੇ ਨੇ ਰੋਕਦੇ ਹੈਗੇ, ਮੈਂ ਸਾਂਝੇ ਨੂੰ ਵੱਢ ਲੈਣਾ, ਪਰ ਆਹ ਕੰਮ ਮਾੜਾ।
ਬਰਸੀਨ ਮਾਰੇ ਤੋੜੀ ਜਾਵੇ ਕੋਈ ਚੱਕਰ।
ਲੋ ਬਾਈ, ਲੱਗ ਗਿਆ ਆਪਣਾ ਛਿੱਟਾ ਦੇਣ ਬੰਦਾ। ਇਹ ਕਹਿੰਦਾ ਮੈਂ ਪੂਰੀ ਹਾਂ ਹਟਦਾ ਨਹੀਂ ਨਾ ਇਹ।
ਹਟਦਾ ਨਹੀਂ। ਦੇ ਲੈ ਪੰਜੀਰੀ, ਉਹ ਦੇਖ ਲੈ ਕਿੰਨੀ ਰਲਾ ਕੇ ਲੈ ਗਿਆ, ਦਾਬੜੇ ਮੰਗਣਾ ਲੈ। ਇਹ ਬੁੜੀਆਂ ਮੰਗਣਾ ਸਾਰੀਆਂ ਆਈਟਮਾਂ ਪਾਉਂਦਾ ਲੈ।
ਹੂੰ।
ਦੇਖ ਲੈ ਸਾਰੀਆਂ ਆਈਟਮਾਂ ਪਾਉਂਦਾ ਬੁੜੀਆਂ ਮੰਗਣਾ।
ਇਹ ਪੋਲੀਓ ਦੇ ਬੰਦਾ ਪਲਈਆਂ ਕਣਕ।
ਹੁਣ ਐਂ ਦੱਸ ਵੀ ਰਹਿ ਗਿਆ ਗਿਆ ਵਿੱਚ ਪਾਉਣੇ ਨੂੰ, ਦੱਸ ਕਿਆ ਰਹਿ ਗਿਆ ਗਿਆ, ਐਂ ਦੱਸ ਹੁਣ।
ਇਹ ਪੋਲੀਓ ਦੇ ਬੰਦਾ ਹਲੇ ਤਾਂ ਅਸਲੀ ਆ, ਹਾਲੇ ਤਾਂ ਨਿਆਣੇ ਵੀ 12ਵਾਂ ਦੇਣਾ ਹੈ ਸਰ। ਅਰੇ ਹਲੇ ਪਲਾਇਆ ਕਿ ਹਲੇ ਪੋਲੀਓ ਦੇ ਪਾਉਂਦਾ, 12ਵਾਂ ਪਾਉਣਾ ਅਸਲੀ ਮਾਲ ਤਾਂ।
ਦੱਸਦਾ ਨਹੀਂ ਹੈਗਾ ਬਈ, ਇਹਦੀ ਨਿਗਾਹ ਰੱਖੇ ਵੀ।
ਇੱਟਾਂ ਰੋੜੇ ਬਜਰੀ ਸੀਮੈਂਟ ਉਹਦਾ 12ਵਾਂ ਪੈਣਾ ਹੈ।
ਇਹ ਸਾਗ ਵਾਲਾ ਕੰਮ ਕਰਦਾ ਵੀ ਜਿਹੜਾ ਕੋਈ ਭਾਈ ਸਾਗ 'ਚ ਮਿਲਦਾ ਉਹ ਪਾ ਦੋ।
ਹਾਂ,
ਭਾਈ ਘਰ ਤੇ ਰਲਾ ਕੇ ਲਿਆਈ ਦਾ ਪਤਾ ਨਾ ਲੱਗੇ ਸੀ।
ਪੈਕਟ ਵੀ ਫੂਕ ਦਿੰਦਾ, ਪੈਕਟ ਵੀ ਫੂਕ ਦਿੰਦਾ ਨਾਲ ਦੀ ਨਾਲ।
ਉਹ ਨਹੀਂ ਪੂਰੀ ਉਰੇ ਗਿੱਲਾ ਰਵਾਂ ਪੱਲੀ ਕੇ ਲਿਬੜ ਜਾਣਾ।
ਗੱਲ ਤਾਂ ਪੱਕੀ ਹੈ, ਗਿੱਲਾ ਤਾਂ ਉਰੇ ਭਾਈ, ਉਰੇ ਗਿੱਲਾ ਤਾਂ
ਲੈ ਕੇ ਮਹਿਰਪੁਰੀ ਆਏ ਮੈਂ, ਲੈ ਕੇ ਮਹਿਰਪੁਰੀ ਆਏ ਮਾਲ
ਲੈ ਕੇ ਆਏ ਅਸੀਂ ਚਮਕੌਰ ਸਾਹਿਬ ਤੇ।
ਘਰ ਵੀ ਪਾਇਆ ਸੀ ਗੁਪਤੀ ਥੋੜਾ ਜਿਹਾ।
ਹਾਂ ਪਾਇਆ ਪਾਇਆ ਆ, ਮੈਂ ਦੇਖ ਲਿਆ ਵਿੱਚ ਕਿਆ ਗਿਆ
ਪੂਰੀ ਹੈਗਾ, ਪੂਰੀ ਪੈੜਾ ਪੈ ਜਾਣੀ ਯਾਰ।
ਹੈਗਾ ਪੈੜਾ। ਬਾਅਦ ਚ ਦਾਣੇ ਲਾ ਦੀ, ਜਾਂ ਡੱਕੇ ਲਾਉਂਦੇ ਤਾਂ ਇੱਕਣਾ ਦਾਣੇ ਲਾਉਣ ਲੱਗ ਜੀ।
ਕੋਈ ਚੱਕਰ ਉਹ ਬਥੇਰੀ ਕਣਕ ਹੋ ਜਾਣੀ।
ਹਾਂ ਬੰਮੂ, ਸਤਿ ਸ਼੍ਰੀ ਅਕਾਲ ਬੁਲਾ ਬਈ।
ਪੰਮੂ ਦੀ ਡਰੈਸ ਬਹੁਤ ਵਧੀਆ ਲੱਗੀ ਯਾਰ।
ਹੈਂ,
ਹਾਂ ਡਰੈਸ ਬਹੁਤ ਵਧੀਆ ਲੱਗੀ ਯਾਰ।
ਨਿੱਘੇ ਕੱਪੜੇ ਆ ਇਹ।
ਮੈਂ ਤਾਂ ਕਿਹਾ ਤਾਂ ਮੈਂ ਕਿਹਾ ਦੇਖ ਲੈ ਵੜ ਜਾ ਵਿੱਚ, ਕਹਿੰਦਾ ਕੱਪੜੇ ਲਿਬੜ ਜਾਣੇ ਕਹਿੰਦਾ।
ਨਹੀਂ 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 ਨਹੀਂ, ਬਾੜੀ ਨਾ ਵਿੱਚ।
ਲੋ ਬਾਈ, ਦੂਈ ਫਾਂਟ ਨੂੰ ਗਿਆ ਬੰਦਾ। ਇਹ ਆਹ ਦੇਖੋ, ਇਹ ਆ ਬਾਈ ਟੈਂਟ ਵਾਲੀ ਜਗ੍ਹਾ ਪੂਰੀ ਹਨਾ।
ਟੈਂਟ ਵਾਲੀ।
ਸਭ ਤੋਂ ਬਾਅਦ ਵਾਲੀ। ਫਿਰ ਹੁਣ ਤਾਂ ਜ਼ੋਰ ਤਾਂ
ਵਿੱਕੀ ਰਾਂ ਨੇ ਥੋਤੇ 4-5 ਦਿਨ ਲੇਟ ਭੇਜੀ ਦੀ ਹੈ ਨਾ।
ਪੰਜ ਚਾਰ ਕੁ ਦਿਨ, 5 ਦਿਨ ਲੇਟ ਆ। ਹਾਂ
ਉਹਨੇ ਦੇ ਫਰਕ ਪੈ ਜਾਂਦਾ, ਦੇਖ ਲੈ 5 ਦਿਨ ਦਾ ਹੀ ਫਰਕ ਪੈ ਜਾਂਦਾ।
ਹਰਾਈ ਉੱਕਣਾ ਹੀ ਘੱਟ ਮਾਰਦੀ ਉਹ।
ਹਾਂ,
ਐਰੇ ਨੇ ਧੱਕ ਬਹੁਤ ਮਾਰਨੀ ਹੁਣ।
ਇਹਦਾ ਤਾਂ ਬਹੁਤ ਫਾਇਦਾ ਰਹੀ ਇਹਦਾ।
ਮੀਂਹ ਪੈ ਗਿਆ ਬਾਈ, ਪਾਣੀ ਖੜਾ ਦੇਖੋ ਵਿੱਚ ਕਣਕ ਦੇ, ਨੀਵੀਆਂ ਜਗ੍ਹਾ। ਚੱਲਦਾ ਤਾਂ ਕੰਮ ਥੋੜਾ ਜਿਹਾ ਪੈਰ ਗੜ ਕੇ ਆ, ਪਰ ਇਹ ਬੱਗਾ ਸ਼ੇਰ ਕਹਿੰਦਾ ਵੀ ਗੇਰਨਾ ਹੀ ਗੇਰਨਾ ਉਹਦੇ।
ਲੈ ਕੇ ਆਇਆ ਸਵੇਰੇ, ਕਹਿੰਦਾ ਕਦ ਕੇ ਚੱਲੂਗਾ? ਮੈਂ ਤੂੰ ਹੁਣੇ ਚੱਲ 10 ਕੁ ਵਜੇ। ਮੈਂ ਫੇਰ ਨਹੀਂ ਟਾਈਮ ਲੱਗਣਾ, ਹੁਣੇ ਚੱਲ ਤੂੰ ਜਿੱਥੇ ਨੂੰ ਜਾਣਾ। ਫੇਰ ਜੇ ਲਾਂਗੇ 12 ਕੁ ਵਜੇ ਨੂੰ ਤਾਂ ਆ ਵੀ ਗਏ ਅਸੀਂ।
ਲੋ ਬਾਈ, ਪੂਰੀ ਸੇਵਾ ਆਪਣੀ ਵਧੀਆ ਹੋ ਗਈ ਤੇ ਉਦਣ ਹਨਾ।
ਹਾਂ, ਇਸੇ ਵਾ ਇੱਕ ਨੰਬਰ ਹੋਈ ਹੈ, ਰੀਜਨਲ ਹੋਈ ਐ ਨਾ।
ਹਨਾ, ਹਾਂ, ਜਿੰਨਾ ਟਾਈਮ ਲੱਗਿਆ ਐਨ ਵਧੀਆ ਗੱਡ ਕੇ ਲੱਗਿਆ ਨਾ।
ਹਾਂ ਜੀ,
ਉਹ ਬਾਈ ਰਾਜੂ ਬਾਈ ਬਰਸੀਨ ਵੱਢਣ ਆਇਆ
ਸੇਵਾ ਕਰੋ ਕਰੋ ਪਰਮ ਚਿੱਤ ਲਾ ਕੇ।
ਉਧਰ, ਉਹਦੇ ਬਰਸੀਨ ਵੱਢਣ ਆਇਆ, ਫੋਨ ਲੱਗਿਆ ਵਾ ਦੇਖਣ।
ਹਾਂ ਭਾਈ, ਕੱਖ ਵੱਢ ਲਾ,
ਹਾਂ, ਕੱਖ ਵੱਢ
ਮੋਬਾਈਲ ਨੇ ਨਹੀਂ ਵੱਢਣੇ।
ਹੈ ਕਹੀਂ ਕਹੀਂ ਉਹਨੂੰ ਕਹ ਮੀਂਹ ਆ ਗਿਆ।
ਉਹ ਵੀ ਕਾਲਾ ਹੀ ਕਾਲਾ ਬਣਿਆ ਪਿਆ, ਕਾਲਾ ਹੀ ਕਾਲਾ ਬਣਾ। ਉਹਦੇ ਚੜਾ ਦੀਆਂ ਚੜਾ ਦੇ ਮੂਹਰੀਆਂ ਉਹਦੇ।
ਉਹ ਮੀਂਹ ਆ ਗਿਆ ਓਏ।
ਉਹ ਘੋਲਣਾ ਨਹੀਂ ਹੈਗਾ, ਕੱਖ ਵੱਢਣੇ ਆ ਉਹਦੇ। ਉਹਦੇ ਕਿਆ ਕਰਦਾ ਇਹ ਲੈ, ਹੌਸਲਾ ਜਿਹਾ ਕਰਕੇ ਵੜਿਆ,
ਹਾਂ ਠੰਡਾ ਪਾਣੀ।
ਖੜ ਕੇ ਵੱਢੂ।
ਵਾੜੀ ਪੁੱਛ ਲੈ ਤਾਂ ਇਹਨੂੰ ਕਿ ਆਵਾਂ ਦੱਬ ਕੇ ਕਹੀਂ ਮੜਾ ਜਾ। ਹਾਂ,
ਉਹਨੇ ਕਹਿਣਾ ਆ ਜਾ, ਉਹ ਨਹੀਂ ਦੱਬਦਾ।
ਉਹ ਲੱਗ ਗਿਆ,
ਉਹਦੇ ਲੈ,
ਉਹ ਲੱਗ ਗਿਆ।
ਉਹ ਫੇਰ ਪਾਣੀ ਹੈ ਨਾ ਵਿੱਚ।
ਪਾਣੀ ਠੰਡਾ ਬਹੁਤ ਹੈ, ਠੀਕ ਨੀ, ਪਾਣੀ ਦੇ ਵਿੱਚ ਚੱਲਦਾ।
ਪਾਣੀ ਪਾਣੀ ਨਾਲ
ਚੱਲ ਪੰਮੂ, ਪੁੱਛ ਤਾਏ ਨੂੰ, ਚੱਲ ਪੈਰ ਨਾਲ ਵੇੜੀ ਓਏ। ਇਹ ਵੀ ਬਾਈ ਸਾਂਭਣਾ ਔਖਾ ਏ।
ਨਿਆਣੇ ਸਾਹਮਣੇ ਬਈ ਬਹੁਤ ਔਖੇ।
ਨਾ ਨਾ, ਗਿੱਲੇ ਚ ਨੂੰ ਵੱਢਦੇ ਆ ਇਹ, ਠੀਕ ਨੀ।
ਹੂੰ ਹੂੰ
ਲੋ ਬਾਕੀ ਬਾਈ ਮੌਸਮ ਫੇਰ ਬੱਦਲ ਵਾਲਾ, ਹੁਣ ਬਾ ਮੀਂਹ ਪੈ ਗਿਆ ਜੇ।
ਹੁਣ ਤਾਂ ਮੇਰੇ ਹਿਸਾਬ ਨਾਲ ਧੁੰਦ ਜੂ ਆ, ਮੌਸਮ ਸਾਫ਼ ਜਿਹਾ ਲੱਗਦਾ।
ਪਰਮ ਪੁੱਛ ਦੱਬ ਕੇ ਕਿ ਆਵਾਂ ਤਾਏ, ਦੱਬ ਕੇ ਕਿ ਤਾਏ ਆਵਾਂ।
ਆਇਆ ਹਾਂ।
ਤਾਏ ਨੂੰ ਤਾਂ ਸੁਣਦਾ ਹੀ ਨਹੀਂ।
ਉਹ ਆ ਕਣਕ ਕਰਮ ਆਹ ਕਿਹੜੀ ਬੀਜੀ ਸਰ ਜੀ?
ਇਹ ਬਾਈ ਆਰਗੈਨਿਕ ਬੀਜੀ ਵੀ ਕੋਈ ਨਵਾਂ ਬੀਜ ਧਰਤੀ ਪਰ ਨੂੰ ਵਿਛੀ ਜਾਂਦਾ, ਦੇਖ ਲੈ।
ਅੱਛਾ ਹਾਂ, ਜੱਗੇ ਵਾਲਾ ਵੀ ਇੱਕਣੀ ਵਿਛਿਆ ਹੋਇਆ।
ਹਾਂ,
ਜੱਗੇ ਵਾਲਾ ਵੀ ਅਮਨੇ ਇੱਕਣੀ ਵਿਛਿਆ ਹੋਇਆ ਇਹਦਾ।
ਜਿੱਕਣਾ ਸਪਰੇਅ ਨੇ ਅਸਰ ਕਰਿਆ ਵਾ ਹੁੰਦਾ ਉੱਪਰ, ਪਰ ਇਹਦੇ ਪਰ ਕਰੀ ਵੀ ਨਹੀਂ ਹੈਗੀ।
ਹਾਂ, ਬਕਾਇਆ ਨੇ।
ਲੁਕਣਾ ਕਣਕ ਹੋਈ ਵੀ ਆ।
ਇਹਦੇ ਵਿੱਚ ਮੈਂ
ਲੈ ਜਾ ਹੁਣ ਕਿਤੇ ਅੱਧ ਚ ਨਾ ਖਤਮ ਕਰਦੀ। ਆਹੋ ਦੇਖ ਲੈ ਚੱਲ।
ਨਹੀਂ, ਇਹਦੇ ਵਿੱਚ ਕੁਝ ਵੀ ਨਹੀਂ ਪਾਉਣਾ ਹੈ।
ਇਹਦੇ ਚ ਕੁਛ ਨਹੀਂ ਪਾਉਣਾ, ਇੱਕਣੇ ਆਰਗੈਨਿਕ ਕਰਨੀ ਹੈ ਕਹਿੰਦਾ।
ਹਰਮੀਤ ਨੇ ਆਪਣੀ ਬਾਗਬਾਨੀ ਪੂਰੀ ਲਈ ਵੀ ਦੇਖ ਲੈ।
ਹਾਂ, ਇੱਕਣਾ ਹੀ ਆ ਬਾਈ, ਪਿਆਜ਼, ਮੂਲੀਆਂ, ਪਾਲਕ, ਮੇਥੇ ਇੱਕਣਾ ਹੀ ਸਾਡੀ ਆ। ਉਹ ਦੇਖ, ਪਾਣੀ ਖੜਾ ਹੁਣ ਉਹਦੇ ਵਿੱਚ ਆਪਣਾ ਲਸਣ ਚ।
ਪਾਣੀ ਉਹ ਲਸਣ ਲਾਇਆ ਤੇ ਡੌਲਾਂ ਪਰ ਹੈ।
ਹਾਂ, ਦੇਖੀ ਵੜਤੀ ਯਾਰ ਤੇਜੇ ਨੇ ਪੂਰੀ ਤੇਜ਼ ਚੱਲ ਰਿਹਾ ਤੇਜਾ ਵੀ ਉਹਦੇ ਹੈ 59 11 ਵਾਂਗੂ ਚੱਲ ਰਿਹਾ।
ਦਬਦਾ। ਕਬਰ ਸਿੰਘ ਬਹੁਤ ਵਧੀਆ ਦੀ ਐ, ਸਿੱਧੀ ਖੜੀ ਆ।
ਹਾਂ ਬਰਸੀਨ ਆ ਦੇਖੋ ਬਾਈ ਪ੍ਰੈਕਟਿਸ ਚੱਲਦੀ।
ਜਿਹੜੀ ਗਿਰ ਜਾਂਦੀ ਉਹ ਹੱਥ ਬਹੁਤ ਵੜਦੀ ਆ, ਤੇ ਮੇਰੇ ਹੱਥ ਵੜਦੇ ਗਿਰੀ ਵੀ ਹੱਥ ਵੜਦੀ ਆ।
ਸਹੀ ਗੱਲ ਹੈ। ਉਹ ਲੈ ਹੋ ਗਿਆ ਬੰਦਾ ਆਪਣਾ।
ਮੈਂ ਕਹਿੰਦਾ ਤਾਂ ਪਹਿਲੇ ਹੀ ਮਕਾ ਲੈਣਾ।
ਮੈਂ ਆਪ ਇਹਨੂੰ ਉਹੀ ਕਹਿੰਦਾ ਏ।
ਇਹਦੇ ਤੋਰਾ ਗਿੱਲੇ ਕਰਕੇ ਹੌਲੀ ਆ, ਹੱਥ ਜ਼ਿਆਦਾ ਸਿੱਟਦਾ।
ਹੂੰ, ਉਹ RPM ਘਟੇ ਵੇ ਆ।
ਹਾਂ,
ਹੂੰ, ਪੰਮੂ ਵੀ ਬਾਂਹ ਚੜਾਉਂਦਾ। ਪੰਮੂ ਪਰ ਕੇ ਮੈਨੂੰ ਦੇਖਾਂ ਤਾਂ
ਤੂੰ ਨੇੜਿਓਂ ਮੁੜ ਗਿਆ, ਉਹ ਤੇਰੀ ਫਾਂਟ ਗਈ ਆ ਡੌਲ ਦੇ ਨਾਲੇ ਮੁੜ ਗਿਆ ਤੂੰ।
ਉਹ ਉਧਰ ਝੋਲਾ ਝੋਲੀ ਦੇਖਦਾ ਉਹ। ਆ ਦੇਖੀ ਕਿਹੜੇ ਹਿਸਾਬ ਨਾਲ ਗੁੱਛਾ ਘੇਰ ਕੇ ਗਿਆ ਦੇ।
ਹਾਂ, ਇਹ ਤਾਂ ਫੂਕ ਦੂ।
ਉਹਦੇ ਗੁੱਛਿਆਂ ਦੇ ਗੁੱਛੇ ਹੀ ਬਾਜ਼ਾਰ ਆ ਜਾਂ ਪਾਰ ਹੈ।
ਉਹ ਦੇਖੋ, ਉਹ ਵੀ ਉਹ ਸਿਰੇ ਪਰ ਰੇਲ 'ਚ ਜਾਂ ਟ੍ਰੇਨ 'ਚ।
ਜਾਂ ਤਾਂ ਉਹ ਕਹਿੰਦੇ ਜਾਂ ਟ੍ਰੇਨ 'ਚ ਆ ਜਾਂ ਜੇਲ੍ਹ 'ਚ ਹੈ ਨਾ ਬਾਬੂ ਰਾਮ, ਰੇਲ ਜਾਂ ਜੇਲ੍ਹ ਹੈਂ। ਚੜਿਆ ਚੜਿਆ ਪਈ ਵਿੱਚ ਨੂੰ ਨਹੀਂ ਆਉਂਦਾ ਮੁੜ ਕੇ, ਸਿਰੇ ਤੇ ਸਿਰੇ ਹੀ ਲਾਉਂਦਾ ਕੰਮ ਸਾਰਾ। ਚਲੋ ਬਾਈ ਚੱਲ ਰਿਹਾ ਕੰਮ,
ਛਿੱਟਾ ਬਰੀਕ ਰੱਖ, ਤੇਰਾ ਪੂਰਾ ਨਹੀਂ ਆਉਣਾ।
ਕਰੀ ਜਾਂਦਾ। ਉਹ ਆ ਜਾ ਓਏ, ਆ ਜਾ ਆ ਜਾ, ਉਹਨੇ ਉੱਥੇ ਉੱਥੇ ਨੂੰ ਆਉਣਾ ਏ। ਇਹ ਨਹੀਂ ਬਾਈ ਟਿਕਦਾ ਅੱਛੇ ਬਗੈਰ ਹੈਂ।
ਇਹੀ ਉਹਦੇ ਨਾਲ ਆ, ਉਹਦੇ ਨਾਲ ਅੜੀ ਜ਼ਿਆਦਾ ਇਹਦੀ, ਤੇਰੇ ਨਾਲ ਘੱਟ ਆ, ਉਹਦੇ ਕੋਲ ਨੂੰ ਜ਼ਿਆਦਾ ਭੱਜਦਾ ਇਹ।
ਹਾਂ ਸਹੀ ਗੱਲ ਆ। ਚਲੋ ਬਾਈ
ਆਜੂਗਾ।
ਦੇਖ ਲੈ,
ਉਹਦੇ 'ਚ ਦੋ ਫਾਂਟਾਂ ਆਉਣੀਆਂ ਚਾਹੀਦੀਆਂ ਤੇਰੀਆਂ, ਜੇ ਤਿੰਨ ਆ ਗਏ ਫੇਰ ਘੱਟ ਘਟ ਗਿਆ।
ਇਹ ਡੋਲੂ ਆ ਹੇਠਾਂ ਹੇਠਾਂ, ਬਚ ਗਿਆ ਬਚ ਗਿਆ ਬਚ ਗਿਆ।
ਬਰੀਕ ਛਿੱਟਾ ਰੱਖੀ ਹੁਣ।
ਚਲ ਚਲੋ ਹੁਣ ਪੰਮੂ ਫੇਰ ਨਾਲ ਆ ਗਿਆ ਮੁੜ ਕੇ ਹੈ, ਦੇਖ ਲੈ।
ਨਾਲੇ ਨਾਲ ਆ ਉਹਦੇ, ਦੇਖ ਲੈ।
ਉਹ ਮੰਜਾ ਡਾਉਣ ਵਾਲਾ ਕੰਮ ਤਾਂ ਨਹੀਂ ਤੇਜੇ ਬਾਈ। ਹਾਂ ਇਹ ਨੌ ਬਹੁਤ ਆ ਇਹਦੇ।
ਤੇਜਾ ਬਾਈ
ਬੱਸ ਕਰ ਹੁਣ ਤਾਂ ਫੂਕੇ ਦੇਣੀ ਲਾਗ ਪਰ ਯਾਰ, ਇਹ ਹਰੇਕ ਗੇੜੇ ਨੂੰ ਬਾਹਰ ਸਾਈਡਾਂ ਪਰ ਗਿਰੀ ਜਾਂਦਾ।
ਆਪਣੇ ਪਿੰਡ ਵਾਲੇ ਜ਼ਮੀਨ ਬਣ ਕਣਕ ਦਾ ਛਿੱਟਾ ਨਾਲੇ ਨਾਲ ਚੱਲੀ ਜਾਂਦਾ।
ਹਾਂ ਹਾਂ, ਉਹ ਬੱਸ ਕਰ ਵੱਢ ਲੈ ਹੈ।
ਹਾਂ, ਮੈਂ ਮੈਸੇਜ ਵੀ ਅਟੈਂਡ ਕਰਦਾ ਨਾਲ ਦੀ ਨਾਲ।
ਹਾਂ ਉਹੀ ਕਹਿੰਦਾ ਦੋ ਦੋ ਕੰਮ ਕਰਦਾ ਉਹਦੇ ਲਈ ਵੀ ਤੂੰ ਬਰਫ ਵਾਲੇ ਪਾਣੀ 'ਚ ਖੜਾ ਏ।
ਉਹਦੇ ਉੱਧਰ, ਉਹ ਦੇਖੋ ਉੱਧਰ, ਇਹ ਲੈ ਇਹ ਲੈ ਇਹ ਲੈ।
ਬਣ ਗਏ ਗੇੜੇ, ਬਣ ਗਏ ਗੇੜੇ,
ਹੁਣ ਦੇਖਿਆ, ਹਾਂ, ਹੁਣ ਸਰੀਰ ਗਰਮ ਹੋ ਗਿਆ ਨਾ,
ਉਹਦੇ ਬਣ ਗਏ ਗੇੜੇ ਬਈ। ਹਾਂ ਕੋਈ ਲੰਬਾ ਚੱਕਰ ਪੈ ਗਿਆ, ਬਹਿ ਗਿਆ। ਲੋ ਬਾਈ ਆਪਾਂ ਨੂੰ ਵੀ ਫੋਨ ਆ ਗਿਆ ਇੱਧਰ।
ਬਾ ਹੋ ਗਿਆ ਕੰਮ ਉਹਦਾ, ਐਨੇ 'ਚ ਕੰਮ ਹੋ ਗਿਆ।
ਹਾਂ
ਇਹ ਵੱਢਣ ਨਹੀਂ ਦਿੰਦਾ ਕਹਿੰਦਾ।
ਚਲੋ ਬਾਈ ਚੱਲਦਾ ਕੰਮ।
ਲਓ ਜੀ ਬਾਈ, ਕਹਿੰਦੇ ਮਹਿਕ ਦੇ ਘਰ ਕੰਨੀ ਨੂੰ ਗੇੜਾ ਮਾਰਨ ਆਏ ਐ।
ਠੰਡ ਬਹੁਤ ਆ ਬਾਈ।
ਠੰਡ ਬਹੁਤ ਹੈ। ਮੀਂਹ ਦਾ ਹੈ ਅਮਨ, ਮੀਂਹ ਨਹੀਂ, ਜਿੰਨਾ ਮੀਂਹ ਪਿਆ ਉਨੀ ਠੰਡ ਹੋਈ ਤਾਂ ਨਹੀਂ ਹੈਗੀ।
ਨਹੀਂ ਬਾਈ, ਮੈਨੂੰ ਪਤਾ ਲੱਗ ਗਿਆ, ਮੈਂ ਬਿਮਾਰ ਹੋ ਗਿਆ।
ਕਾਹਦੇ ਟੀਕਾ ਲਵਾਇਆ ਤਾਂ
ਟੀਕਾ ਨਹੀਂ ਲਾਇਆ, ਗੋਲੀਆਂ ਖਾਧੀਆਂ।
ਫੇਰ ਬਿਮਾਰ ਹੋ ਗਿਆ, ਸਾਨੂੰ ਪਤਾ ਕਾਹਤੇ ਹੋਇਆ।
ਆ ਨਹੀਂ, ਹੋਰ ਚੱਕਰ ਕਰਕੇ ਬਿਮਾਰ ਹੋ ਗਿਆ।
ਮਿਸਤਰੀ ਯਾਰ ਗੇਟ ਕਰ ਲੱਗ ਗਿਆ।
ਮੈਂ ਤਾਂ ਐ ਨਵਾਂ ਗੇਟ ਲਾਤਾ ਹੋਣਾ ਕਿ ਪਿੱਛੇ ਛੁੱਟੀਆਂ ਮਾਰੀਆਂ ਤੁਸੀਂ ਵੀ। ਅੱਛਾ, ਆਪਾਂ ਸਿੱਧੀ ਜੋੜ ਮੇਲੇ ਨੂੰ ਗਏ ਵੀ ਤੇ ਇਹਨਾਂ ਨੇ ਵੀ ਛੁੱਟੀ ਕਰ ਲਈ ਪਿੱਛੇ ਦੇ। ਚਲੋ ਕੋਈ ਨਹੀਂ, ਕੰਮ ਸੋਹਣਾ ਖਿੱਚ ਹੋ ਗਿਆ ਪਰ ਹੌਲੀ ਚੱਲਦਾ।
ਉਹ ਬੰਦਾ ਹੌਲੀ ਆ। ਹਾਂ,
ਇਹਨੇ ਕੀ ਕਰਨਾ ਹੈ?
ਮੈਂ ਥੋੜੀ ਜਾਣਾ।
ਇਹਦਾ ਸੀਸੀਟੀ ਕੈਮਰਾ ਦੇਖ ਰਿਹਾ ਹੈ ਵੀ ਕਿਆ ਹੋ ਰਿਹਾ ਕਿਆ ਨਹੀਂ।
ਇਹ ਨਾਲ ਲੱਗ ਜਾ। ਮੈਂ ਚੱਲ ਓਏ ਨਾਲ ਲੱਗ ਜਾ।
ਹਮਨੇ ਪੰਜ ਦਿਹਾੜੇ ਲਵਾ ਦੇ ਤੈਂ ਕੰਮ ਖਿਚਾਉਣਾ, ਕਹਿੰਦੇ ਤੂੰ ਅਸਲੀ ਲੇਬਰ ਵਾਲਾ ਹੈ।
ਹਾਂ,
ਕਾਲੂ ਨਾਲ ਲੱਗ ਜਾ।
ਅੱਧੀ ਨਹੀਂ ਲੱਗਣੀ ਮੇਰੇ ਤੇ।
ਅੱਧੀ ਨਹੀਂ ਲੱਗਣੀ ਕਹਿੰਦੇ ਮੇਰੇ ਤੇ। ਚੱਲੀਏ ਹਮਨੇ, ਅਸੀਂ ਜਾ ਕੇ ਆਉਣਾ ਬਾਈ ਇੱਕ।
ਚੱਲ ਬਾਈ।